ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਬਹੁਤ ਬਹੁਤ ਹੀ ਟੇਸਟੀ ਜਿਹੀ ਖੀਰ ਬਣਾ ਕੇ ਤਿਆਰ ਕਰਾਂਗੇ। ਜਿਨ੍ਹਾਂ ਭੈਣਾਂ ਦੇ ਬੱਚੇ ਆ ਵੀ ਉਹ ਵਧਦੇ ਫੁੱਲਦੇ ਨਹੀਂ, ਉਹਨਾਂ ਲਈ ਬੈਸਟ ਖੀਰ ਆ ਇਹ। ਤੁਸੀਂ ਇੱਕ ਮਹੀਨਾ ਉਹਨਾਂ ਨੂੰ ਖਵਾ ਕੇ ਦੇਖੋ ਤਾਂ ਤੁਹਾਡੇ ਬੱਚਿਆਂ ਦਾ ਜਿਹੜਾ weight ਆ ਉਹ ਵੀ ਵਧੂਗਾ ਤੇ ਉਹ ਵਧਣ ਫੁੱਲਣਗੇ ਵੀ। ਕੱਦ ਕੁੱਦ ਬਹੁਤ ਵੱਧਦਾ ਇਸ ਖੀਰ ਨਾਲ, ਤੇ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਖੀਰ ਇਹ। ਤੇ ਉਹਦੇ ਲਈ ਆਪਾਂ ਇੱਕ ਕੌਲੀ ਸਾਬੂਦਾਨਾ ਲਿਆ ਹੈ ਜੀ, ਤੇ ਆਮ ਹੀ ਆਪਾਂ ਨੂੰ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦਾ ਖੀਰ ਵਾਲਾ ਸਾਬੂਦਾਨਾ ਕਹਿ ਕੇ। ਤੇ ਇਹਨੂੰ ਆਪਾਂ ਭਿਉਂ ਕੇ ਰੱਖ ਦਿਆਂਗੇ। ਹੁਣ ਪਹਿਲਾਂ ਆਪਾਂ 3-4 ਵਾਰੀ ਇਹਨੂੰ ਧੋਵਾਂਗੇ, ਜਿੰਨਾ ਚਿਰ ਇਹਦਾ ਸਾਫ਼ ਪਾਣੀ ਨਹੀਂ ਆਉਣ ਲੱਗਦਾ। 3-4 ਵਾਰੀ ਧੋਣ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਉਨਾ ਕੁ ਪਾਣੀ ਪਾ ਕੇ ਜਿੰਨੇ ਵਿੱਚ ਇਹ ਭਿੱਜ ਜੇ, ਤੇ ਆਪਾਂ 1 ਘੰਟੇ ਲਈ ਰੱਖ ਦਿਆਂਗੇ। ਇਹ ਤੋਂ ਬਾਅਦ ਵੇਖਦੇ ਹਾਂ ਇਹਨੂੰ ਢੱਕ ਕੇ ਆਪਾਂ ਇੱਕ ਘੰਟੇ ਲਈ ਇਹਨੂੰ ਰੱਖ ਦਿਆਂਗੇ। ਤੇ ਇੱਥੇ ਆਪਾਂ ਇੱਕ ਕੜਾਹੀ ਲਈ ਹੈ ਜੀ, ਉਹਦੇ ਵਿੱਚ ਆਪਾਂ ਇੱਕ ਚਮਚਾ ਘਿਓ ਦਾ ਪਾ ਦਿਆਂਗੇ ਤੇ ਉਹਦੇ ਵਿੱਚ 2 ਗਲਾਸ ਆਪਾਂ ਪਾ ਦਿਆਂਗੇ ਦੁੱਧ ਦੇ। ਜਿੰਨੇ ਤੁਸੀਂ ਖੀਰ ਬਣਾਉਣੀ ਆ ਓਨਾ ਕੁ ਦੁੱਧ ਤੁਸੀਂ ਲੈ ਸਕਦੇ ਆ। ਆਪਾਂ ਕੌਲੀ ਸਾਬੂਦਾਨੇ ਦੀ ਲਈ ਹੈ ਤੇ 2 ਵੱਡੇ ਗਲਾਸ ਆਪਾਂ ਦੁੱਧ ਦੇ ਪਾਤੇ ਆ ਤੇ ਇਹਨੂੰ ਆਪਾਂ ਉਬਾਲਾ ਦਵਾ ਲੈਣਾ ਹੈ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਲਾਈਕ ਵੀ ਜ਼ਰੂਰ ਕਰਿਓ ਵੀਡੀਓ ਨੂੰ, ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ 4 ਇਲਾਇਚੀਆਂ ਪਾਤੀਆਂ ਕੁੱਟ ਕੇ ਵਿੱਚ ਦਾਣੇ ਕੱਢ ਕੇ, ਤੇ ਸਾਬੂਦਾਨਾ ਸੀ ਜਿਹੜਾ ਆਪਣਾ ਬਿਲਕੁਲ ਫੁੱਲ ਗਿਆ ਏ ਉਹ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਗਰਮ ਪਾਣੀ ਨਾਲ ਇੱਕ ਵਾਰੀ ਹੋਰ ਧੋਵਾਂਗੇ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚੋਂ ਕੱਢ ਕੇ ਤੇ ਆਪਾਂ ਦੁੱਧ ਦੇ ਉਬਾਲਾ ਆ ਗਿਆ ਜਦੋਂ ਆਪਾਂ ਉਹਦੇ ਵਿੱਚ ਪਾ ਦੇਣਾ ਇਹ ਖੀਰ। ਤੇ ਦੁੱਧ ਨੂੰ ਆਪਣੇ ਨੂੰ ਉਬਾਲਾ ਆ ਗਿਆ ਜੀ। ਤੇ ਹੁਣ ਆਪਾਂ ਸਾਬੂਦਾਨਾ ਜਿਹੜਾ ਆਪਣਾ ਧੋ ਕੇ ਰੱਖਿਆ ਵਾ ਉਹ ਆਪਾਂ ਵਿੱਚ ਪਾ ਦਿਆਂਗੇ। ਬਹੁਤ ਹੀ ਟੇਸਟੀ ਖੀਰ ਬਣਦੀ ਹੈ ਇਹ, ਸਾਰਿਆਂ ਨੂੰ ਖਾਣੀ ਚਾਹੀਦੀ ਹੈ ਕਿਉਂਕਿ ਹੈਲਦੀ ਖੀਰ ਹੁੰਦੀ ਹੈ। ਤੇ ਇਹਦੇ ਫਲੇਵਰ ਲਈ ਆਪਾਂ ਇਹਦੇ ਵਿੱਚ ਇੱਕ ਚਮਚਾ ਕਾਸਟਰਡ ਦਾ ਪਾ ਦਿਆਂਗੇ। ਕਾਸਟਰਡ ਦਾ ਆਪਣੇ ਕੋਲ ਚੈਰੀ ਫਲੇਵਰ ਸੀਗਾ, ਤੁਸੀਂ ਕੋਈ ਵੀ ਕਾਸਟਰਡ ਪਾ ਸਕਦੇ ਆ। ਜੇ ਤੁਸੀਂ ਨਹੀਂ ਵੀ ਕਾਸਟਰਡ ਪਾਉਣਾ ਤਾਂ ਵੀ ਇਹ ਖੀਰ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ। ਜਿਹੜੇ ਭੈਣ ਭਰਾ ਆਪਣੀ ਵੀਡੀਓ ਦੇਖ ਕੇ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਨੂੰ ਸਪੋਰਟ ਕਰਦੇ ਰਹੋ ਸਾਰੇ ਜਾਣੇ, ਤਾਂ ਕਿ ਆਪਾਂ ਅੱਗੇ ਵੱਧ ਸਕੀਏ। ਤੇ ਹੁਣ ਆਪਾਂ ਇਹਨੂੰ ਸਲੋ ਸਲੋ ਅੱਗ 'ਤੇ ਪਕਾ ਲਾਂਗੇ ਆਪਣੀ ਖੀਰ ਨੂੰ।
ਖੀਰ ਆਪਣੀ ਰੇਝੇ ਪੈ ਗਈ ਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾ ਦਿਆਂਗੇ। ਖੰਡ ਪਾਉਣੀ ਹੈ ਖੰਡ ਪਾ ਲਓ, ਮਿਸ਼ਰੀ ਪਾਉਣੀ ਹੈ ਧਾਗੇ ਵਾਲੀ ਤਾਂ ਤੁਸੀਂ ਮਿਸ਼ਰੀ ਵੀ ਪਾ ਸਕਦੇ ਆ। ਦੇਖੋ ਜੀ, ਆਪਣੀ ਕਿੰਨੀ ਸਵਾਦ ਖੀਰ ਬਣ ਕੇ ਤਿਆਰ ਹੋਈ ਆ। ਤੇ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਕੋਈ ਵੀ ਪਾ ਸਕਦੇ ਆ, ਜਾਂ ਤੁਸੀਂ ਟੂਟੀ ਫਰੂਟੀ ਵੀ ਪਾ ਸਕਦੇ ਆ, ਬੱਚਿਆਂ ਨੂੰ ਬਹੁਤ ਪਸੰਦ ਆਉਂਦੀ ਆ। ਤੇ ਆਪਾਂ ਇਹਦੇ ਵਿੱਚ ਕੁਛ ਪਿਸਤੇ ਤੇ ਆਪਾਂ ਚੈਰੀਆਂ ਸੀਗੀਆਂ ਜਿਹੜੀਆਂ ਉਹ ਕੱਟ ਕੇ ਪਾਈਆਂ ਸੀਗੀਆਂ। ਬਹੁਤ ਹੀ ਜ਼ਿਆਦਾ ਟੇਸਟੀ ਖੀਰ ਬਣ ਕੇ ਆਪਣੀ ਤਿਆਰ ਹੋਈ ਆ। ਜਦੋਂ ਇਹਨੇ ਠੰਡੀ ਹੋ ਜਾਣਾ, ਇਦੋਂ ਵੀ ਜ਼ਿਆਦਾ ਗਾੜ੍ਹੀ ਹੋ ਜਾਣਾ ਤੇ ਠੰਡੀ ਕਰਕੇ ਖਾਣ 'ਤੇ ਇਦੋਂ ਵੀ ਜ਼ਿਆਦਾ ਟੇਸਟ ਲੱਗਦੀ ਆ। 10-15 ਚੈਰੀਆਂ ਸੀਗੀਆਂ, ਆਪਾਂ ਉਹਨਾਂ ਨੂੰ ਕੱਟ ਕੇ ਪਾਤਾ ਇਹਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੀ ਖੀਰ ਬਣ ਕੇ ਆਪਣੀ ਹੋ ਗਈ ਹੈ ਜੀ ਤਿਆਰ। ਤੇ ਤੁਸੀਂ ਵੀ ਬਣਾਇਓ ਤੇ ਇੰਜੋਏ ਕਰਿਓ, ਆਪਣੇ ਬੱਚਿਆਂ ਨੂੰ ਜ਼ਰੂਰ ਖਵਾ ਕੇ ਦੇਖਿਓ, ਉਹਨਾਂ ਨੂੰ ਬਹੁਤ ਪਸੰਦ ਆਊਗੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।